ਮੈਂ ਜੋ ਉਸਤਾਦ ਜੀ ਕੋਲ ਆਇਆ, ਮੈਨੂੰ ਪਤਾ ਸੀ ਕਿ ਉਸਤਾਦ ਜੀ ਮੇਰੇ ਗੁਰੂ ਹੈ, ਮੈਂ ਇਹਨਾਂ ਦੇ ਤਾਂ ਅੰਡਰ ਰਹਿ ਕੇ ਹੀ ਸੁਧਰ ਸਕਦਾ। ਮੈਂ ਹੋਰ ਵੀ ਜਿੰਮ ਜਾਂਦਾ ਹਾਂ, ਉੱਥੇ ਮੈਨੂੰ ਐਕਸਰਸਾਈਜ਼ ਲਾਓ, ਪੈਸੇ ਦਿਓ, ਜਾਓ।
ਡੋਲੇ ਤੁਸੀਂ ਨੈਟ ਤੇ ਸਰਚ ਮਾਰ ਕੇ ਬਣਾ ਲਓਗੇ, ਡਾਈਟ ਸਪਲੀਮੈਂਟ ਵੀ ਸਰਚ ਮਾਰ ਕੇ ਆ ਜਾਊਗਾ। ਮੱਤ ਵਿੱਚ ਰਤਨ ਜਵਾਹਰ ਮਾਣਕ ਤੁਹਾਡੇ ਕਿਸੇ ਨਹੀਂ ਜੇ ਪਾਉਣੇ। ਕੈਮਰਾ ਆਪਾਂ ਲੈਣਾ
ਇਹ ਉਹ ਦੋ ਕਿ ਢਾਈ ਲੱਖ ਦਾ ਹੈਗਾ ਵਾ।
ਢਾਈ ਲੱਖ ਦਾ। ਕਿ ਤੁਸੀਂ ਜਿੰਨਾ ਧਿਆਨ ਮੇਰੇ ਵੱਲ ਦਿੰਦੇ ਜੇ ਨਾ, ਬੈਸਟ ਮੋਟੀਵੇਸ਼ਨ ਵੀਡੀਓ ਵੇਖਿਆ ਕਰੋ, ਪਰ ਇੰਨੀਆਂ ਸਲਾਹਾਂ ਦੇਣ ਦੀ ਲੋੜ ਨਹੀਂ ਹੁੰਦੀ।
ਮੈਂ ਪਹਿਲਾਂ ਵੀ ਆਉਂਦਾ ਸੀਗਾ ਤੇ ਮੈਂ ਇੱਥੇ ਕਾਫੀ ਗਲਤੀਆਂ ਕੀਤੀਆਂ ਤੇ ਮੈਨੂੰ ਉਸਤਾਦ ਜੀ ਨੇ ਇੱਥੋਂ ਕੱਢਤਾ। ਬਾਰਾਂ।
ਸਭ ਤੋਂ ਮੇਨ ਚੀਜ਼ ਤੇ ਡਾਈਟ ਜਿਹੜੀ ਆ, ਇਹ ਮ, ਗਲਤੀਆਂ ਕਰਦੇ ਆ ਜੋ ਮੈਦੇ ਤੋਂ ਚੀਜ਼ਾਂ ਖਾਂਦੇ ਨੇ।
ਇੱਕ ਉਸਤਾਦ ਜੀ ਹੁਣ ਸਾਨੂੰ ਇੰਨਾ ਚਿਰ ਸਿਖਾਉਂਦੇ ਕਿ ਆਪਣਾ ਪੇਸ਼ੈਂਸ ਰੱਖੋ, ਕਿ ਕੋਈ ਕਦੇ ਬੋਲਦਾ ਕਿਸੇ ਵੱਲ ਫਾਲਤੂ ਧਿਆਨ ਨਹੀਂ ਦੇਣਾ।
ਵਾਂ, ਸੁਧਰ ਵੀ ਗਿਆ ਵਾਂ ਤੇ ਜ਼ੋਰ ਦਾ ਫੇਰ ਗੁਰੂ ਦਾ ਆਸ਼ੀਰਵਾਦ ਦੂਰ ਹੋਇਆ ਮੈਂ ਤੇ ਫਿਰ ਮੈਂ ਉੱਦਾਂ ਦਾ ਹੋਣ ਲੱਗ ਪਿਆ ਵਾਂ।
ਯਾਰੀ ਜੱਟਾਂ ਦੇ ਮੁੰਡੇ ਨਾਲ ਲਾ ਕੇ ਨਹੀਂ, ਹੌਸਲੇ ਬੁਲੰਦ ਰੱਖੀਏ। ਕੱਲ ਨੂੰ ਹੁਣ ਇਸ ਨੂੰ ਕਵੇ ਕਿ ਤੂੰ ਉਸੇ ਸੋਨਾ ਵੇਚਣਾ ਸ਼ੁਰੂ ਕਰ ਦੇ, ਉਹ ਸ਼ਦਾਈ ਆ। ਉਹ ਮੈਸੇਜ ਇਹ ਹੀ ਵੀ ਬਹੁਤ ਜ਼ਿਆਦੀ ਦੁਨੀਆ ਵਾ ਜਿਹੜੀ ਤੇਜ਼ ਬਾਈਕ ਚਲਾ ਕੇ ਐਕਸੀਡੈਂਟ ਹੋ ਕੇ ਤੇ ਮਰ ਜਾਂਦੀ ਆ। ਨਾਲ ਹੀ ਰਾਣਾ ਰੌਕ ਆ ਜਾਣਾ ਇੱਕ ਭਲਵਾਨ, ਜਿਹੜਾ ਅੱਜ ਕੱਲ੍ਹ ਕਈਆਂ ਦੇ ਅੱਖੇ ਰੜਕਦਾ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ? ਵਰਕਆਊਟ ਆਪਾਂ ਮਾਰਨਿੰਗ ਬੱਚਿਆਂ ਨੂੰ ਕਰਵਾ ਕੇ ਹੁਣ ਆਪਣਾ ਟਾਈਮ ਹੋ ਗਿਆ, ਟਾਈਮ ਹੋ ਗਿਆ ਵਾ ਸਵਾ ਇੱਕ, ਯਾਨੀ ਕਿ ਡੇਢ ਵੱਜ ਚੁੱਕਾ ਵਾ। ਹੁਣ ਆਪਣਾ ਵਰਕਆਊਟ ਕਰਾਂਗੇ ਆਪਾਂ। ਅੱਜ ਸ਼ੋਲਡਰ ਆ, ਟਰਾਈ ਹੈਗੀ ਆ ਜੇ ਚਾਲੀ ਵਾਲੇ ਡੰਬਲ ਦੇ ਦਸ ਬਾਰਾਂ ਰੈਪ ਤੇ ਜਾਂ ਸਟਰੈਂਥ ਬੈਕ ਲਾ ਕੇ ਵੇਖਾਂਗੇ, ਕਿਉਂਕਿ ਤੁਹਾਨੂੰ ਪਤਾ ਬੈਕ ਸਟਰੈਂਥ ਜਿਹੜੀ ਉਹ ਬੜੀ ਔਖੀ ਐਕਸਰਸਾਈਜ਼ ਆ। ਉਹਦੇ ਵਿੱਚ ਨਾ ਮੈਂ ਤੁਹਾਨੂੰ ਪਤਾ ਪੱਟੀਆਂ ਬੰਨ੍ਹਦਾ ਤੇ ਨਾ ਮੈਂ ਬੈਲਟ ਲਾਉਣਾ। ਮਹਾਰਾਜ ਦੀ ਕਿਰਪਾ ਆਸ਼ੀਰਵਾਦ ਆ ਕਿ ਮੈਨੂੰ ਉਹ ਚੀਜ਼ ਮੈਂ ਸ਼ੁਰੂ ਤੋਂ ਹੈਬਚੁਅਲ ਨਹੀਂ ਹੋਇਆ, ਹਨਾ। ਤੇ ਬਾਕੀ ਸ਼ਹੀਦਾਂ ਸਾਹਿਬ ਪ੍ਰਮਾਤਮਾ ਦਾ ਜਦੋਂ ਵੀ ਕੋਈ ਵਰਕਆਊਟ ਕਰਨਾ, ਕਿਤੇ ਜਾਣਾ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ, ਉਸ ਪ੍ਰਮਾਤਮਾ ਦਾ ਜਿਹੜਾ ਓਟ ਆਸਰਾ ਲੈ ਕੇ ਤੇ ਕਦੇ ਵੀ ਜਿਹੜਾ ਆਪਣਾ ਜਾਓ ਤੇ ਫਿਰ ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਣ ਆਇਆ ਰਾਮ। ਪ੍ਰਮਾਤਮਾ ਆਪ ਸਹਾਈ ਹੋ ਕੇ ਸੱਚੇ ਦਾ ਸੱਚਾ ਢੋਆ ਸਾਰੇ ਕੰਮ ਕਰਦਾ। ਕਰੋ ਦਰਸ਼ਨ ਧੰਨ ਧੰਨ ਬਾਬਾ ਦੀਪ ਸਿੰਘ ਮਹਾਂਪੁਰਖਾਂ ਦੇ। ਤੇ ਇਸ ਤੋਂ ਬਾਅਦ ਆਪਾਂ ਜਾਂਦੇ ਹਾਂ ਜਿਮ। ਕਰੋ ਦਰਸ਼ਨ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿੱਦਾਂ ਮੈਂ ਰਾਹ ਦੇ ਵਿੱਚ ਬੋਲਿਆ, ਅੱਜ ਸ਼ੋਲਡਰ ਲਾਉਣੇ ਆ, ਵਾਰ ਵਾਰ ਭੋ ਲੱਗੇ ਆ। ਬਸ ਜੋ ਸੋਚਿਆ ਸੀ ਆਪਣੇ ਵੱਲੋਂ ਬੈਸਟ ਕਰਨਾ, ਚਾਲੀ ਵਾਲੇ ਡੰਬਲ ਲਾਵਾਂਗੇ, ਵਲੌਗ ਦੇ ਵਿੱਚ ਵੀ ਪਾਵਾਂਗੇ। ਮੇਨ ਥੋੜੀ ਇੱਕ ਗੱਲਬਾਤ ਕਰ ਲਈਏ, ਕਿਉਂਕਿ ਜਿਹੜਾ ਗੁਰ ਗਿਆਨ ਵਿਖਮ ਵਿਚਾਰ ਇਹ ਬਹੁਤ ਜ਼ਰੂਰੀ ਆ। ਡੋਲੇ ਤੁਸੀਂ ਨੈਟ ਤੇ ਸਰਚ ਮਾਰ ਕੇ ਬਣਾ ਲਓਗੇ, ਡਾਈਟ ਸਪਲੀਮੈਂਟ ਵੀ ਸਰਚ ਮਾਰ ਕੇ ਆ ਜਾਊਗਾ। ਮੱਤ ਵਿੱਚ ਰਤਨ ਜਵਾਹਰ ਮਾਣਕ ਤੁਹਾਡੇ ਕਿਸੇ ਨਹੀਂ ਜੇ ਪਾਉਣੇ ਜਿਨ੍ਹਾਂ ਦੇ ਰਿਜ਼ਲਟ ਗਲਤ ਨਿਕਲੇ ਆ। ਅੱਜ ਦੀ ਡੇਟ ਦੇ ਵਿੱਚ ਕ੍ਰਾਈਮ ਚੈੱਕ ਕਰ ਲਓ, ਉਹ ਘਰਾਂ ਦਾ ਬੈਲੈਂਸ ਚੈੱਕ ਕਰ ਲਓ, ਉਹ ਕਿਉਂ ਹੋਇਆ ਕਿ ਜੈਸੀ ਮੱਤ ਦੇ ਤੈਸਾ ਪ੍ਰਗਾਸ ਆਪਾਂ ਨਹੀਂ ਕੀਤਾ।
ਸੱਤ ਦਾ ਸੰਗ ਨਹੀਂ ਕੀਤਾ। ਇਸ ਕਰਕੇ ਜਿੰਨੇ ਵੀ ਸੋਸ਼ਲ ਮੀਡੀਆ ਦੇ ਮੇਰੇ ਛੋਟੇ ਤੇ ਮੇਰੇ ਵੱਡੇ ਵੀਰ ਰਿਸਪੈਕਟੇਬਲ, ਸਾਰਿਆਂ ਨੂੰ ਇੱਕ ਹੰਬਲ ਰਿਕਵੈਸਟ ਆ ਕਿ ਤੁਸੀਂ ਜਿੰਨਾ ਧਿਆਨ ਮੇਰੇ ਵੱਲ ਦਿੰਦੇ ਜੇ ਨਾ, ਬੈਸਟ ਮੋਟੀਵੇਸ਼ਨ ਵੀਡੀਓ ਵੇਖਿਆ ਕਰੋ, ਪਰ ਇੰਨੀਆਂ ਸਲਾਹਾਂ ਦੇਣ ਦੀ ਲੋੜ ਨਹੀਂ ਹੁੰਦੀ, ਕਿਉਂਕਿ ਵੈਸੇ ਤੇ ਮੈਂ ਆਪਣੇ ਆਪ ਨੂੰ ਵਿਦਿਆਰਥੀ ਨਹੀਂ ਮੰਨਦਾ, ਮੈਂ ਆਪਣੇ ਆਪ ਨੂੰ ਸਿੱਖਿਆਰਥੀ ਮੰਨਦਾ। ਸਿੱਖੀ ਸਿੱਖਿਆ ਗੁਰ ਵਿਚਾਰ ਸਾਰੀ ਉਮਰ ਹੀ ਸਿੱਖਦੇ ਰਹੋ। ਜਿੱਥੋਂ ਵੀ ਤੁਹਾਨੂੰ ਕੁਝ ਚੰਗਾ ਮਿਲਦਾ, ਉਹ ਭਾਵੇਂ ਕਿਸੇ ਵੀ ਧਰਮ ਨਾਲ ਰਿਲੇਟਡ ਕੋਈ ਇਨਸਾਨ ਹੋਵੇ, ਮੇਰੀ ਆਦਤ ਹੁੰਦੀ ਆ ਸਿੱਖਣਾ, ਸਿੱਖਾਂਗਾ। ਪਰ ਇੰਨਾ ਸਰਚ ਕਰਕੇ ਫੋਲੋ ਤੁਸੀਂ ਕੀਤਾ ਨਹੀਂ ਹੁੰਦਾ, ਫੇਕ ਆਈਡੀਆਂ ਬਣਾ ਕੇ ਕਈ ਵੀਰ ਐਵੇਂ ਹੀ ਇਹ ਮਾਰਦੇ ਆ, ਕੁੱਟਦੇ ਆ, ਇਦਾਂ ਕਰਦੇ ਆ, ਉਦਾਂ ਕਰਦੇ ਆ। ਜਵਾਨੀ ਦੀ ਉਮਰ ਆ, ਖਾ ਪੀ ਲੈਣਾ ਚਾਹੀਦਾ, ਕੁੱਟਣਾ ਨਹੀਂ ਚਾਹੀਦਾ, ਮਾਰਨਾ ਨਹੀਂ ਚਾਹੀਦਾ। ਜਿੱਥੇ ਆਪਣਾ ਹੱਕ ਹੋਵੇ ਉਹਨੂੰ ਆਪਾਂ ਦਬਕਾ ਮਾਰਦੇ ਆ, ਕੁੱਟਦੇ ਆ, ਮਾਰਦੇ ਆ। ਕਈ ਬੱਚੇ ਪਿਆਰ ਨਾਲ ਪੜ੍ਹਾਈਦੇ ਆ, ਕਈ ਚਪੇੜ ਨਾਲ, ਕਈ ਦਬਕੇ ਨਾਲ, ਉਹ ਮੈਨੂੰ ਪਤਾ ਕਿੱਦਾਂ ਚਲਾਉਣੇ, ਠੀਕ ਆ। ਬਾਕੀ ਰਹਿ ਗਈ ਗੱਲ ਕਿ ਇਹਨਾਂ ਦੀਆਂ ਵੀਡੀਓ ਪਾਉਣ ਦਾ ਮਕਸਦ ਕੀ ਹੁੰਦਾ। ਅੱਜ ਦੇ ਜ਼ਮਾਨੇ ਦੇ ਵਿੱਚ ਜਿੰਨੀ ਗੰਦੀ ਹਵਾ ਵਾ, ਕਰੋਨਾ ਦੇ ਵਿੱਚ, ਲੋਕਡਾਊਨ ਦੇ ਵਿੱਚ ਫੋਨ ਇਹਨਾਂ ਮਿਸਯੂਜ਼ ਕਰ ਲਏ, ਰਿਜ਼ਲਟ ਕੀ ਆਏ? ਬੱਚੇ ਅੱਜ ਦੀ ਡੇਟ ਦੇ ਵਿੱਚ ਮਾਂ ਪਿਓ ਦਾ ਕਹਿਣਾ ਨਹੀਂ ਮੰਨਦੇ, ਠੀਕ ਆ, ਉਹਨਾਂ ਦੇ ਅੱਗੇ ਬੋਲਦੇ ਆ। ਇਹ ਉਹਨਾਂ ਨੂੰ ਵੱਜਦੀਆਂ ਵਾ ਜਿਨ੍ਹਾਂ ਦੇ ਪੇਰੈਂਟਸ ਸਾਨੂੰ ਅਲਾਉ ਕਰਦੇ ਆ। ਮੈਂ ਕੋਈ ਮੂਰਖ ਥੋੜ੍ਹੀ ਹੈਗਾ ਵਾ, ਤੀਹ ਬੱਤੀ ਸਾਲ ਦਾ ਤਜਰਬਾ ਵਾ। ਜੇ ਦਬਕੇ ਮਾਰਦਾ, ਕੁਛ ਕਰਦਾ, ਜੇ ਇਹ ਬਾਹਰੋਂ ਗੰਦ ਖਾਂਦੇ ਆ, ਮਿਹਨਤ ਨਹੀਂ ਕਰਦੇ, ਕੀ ਹੋਏਗਾ? ਲਿਵਰ 'ਚ ਪ੍ਰੋਬਲਮ ਆਏਗੀ, ਕੱਲ੍ਹ ਨੂੰ ਯੂਰਿਕ ਐਸਿਡ ਵਧੇਗਾ, ਆਰ ਏ ਫੈਕਟਰ ਗੈਂਠੀਆ ਹੋ ਜਾਏਗਾ, ਲਿਪਿਡ ਪ੍ਰੋਫਾਈਲ ਜਿਹੜਾ ਉਹਨਾਂ ਦਾ ਬੈਡ ਹੋ ਜਾਏਗਾ, ਕਿਉਂਕਿ ਜਦੋਂ ਐਕਸੈਸ ਫੈਟ ਆਈ ਜਾਣੀ ਆ, ਉਹ ਬਾਡੀ ਦੇ ਵਿੱਚ ਜਿਹੜਾ ਗੁੱਡ ਕੋਲੇਸਟ੍ਰੋਲ ਆ ਉਹ ਬਣਨਾ ਨਹੀਂ ਆ, ਐਲ ਡੀ ਐਲ ਵੱਧ ਜਾਣਾ। ਇਹ ਮੈਂ ਤਾਂ ਰੋਕਦਾ। ਜਿਹੜੀਆਂ ਰਹੀਆਂ ਗੱਲਾਂ ਐਕਸਰਸਾਈਜ਼ ਵਾਲੀਆਂ, ਉਹ ਵੀ ਆਪਾਂ ਵੀਡੀਓ ਪਾਇਆ ਕਰਾਂਗੇ, ਪਾਉਂਦੇ ਆ, ਅੱਜ ਵੀ ਵੀਡੀਓ ਪਾਈ ਆ। ਪਰ ਮੇਨ ਚੀਜ਼ ਇਹ ਆ ਕਿ ਇਹਨਾਂ ਨੂੰ ਗੰਦ ਖਾਣ ਤੋਂ ਰੋਕਣਾ, ਇਹਨਾਂ ਨੂੰ ਟੋਕਣਾ, ਇਹਨਾਂ ਨੂੰ ਸੰਸਕਾਰ ਵਧੀਆ ਦੇਣੇ, ਤਾਂ ਕਰਕੇ ਇਹਨਾਂ ਨੂੰ ਬੈਲਟਾਂ, ਚਪੇੜਾਂ, ਜੁੱਤੀਆਂ ਵੱਜਦੀਆਂ ਵਾ। ਇਹ ਸਾਡੇ ਇੱਕ ਫੈਮਿਲੀ ਮੈਂਬਰ ਆ, ਦੂਜਾ ਬੰਦਾ ਵੀ ਆ ਰਿਹਾ। ਬਾਕੀ ਜਿਹੜੇ ਮੁੰਡੇ ਨੇ ਕੱਲ੍ਹ ਦੋ ਚਪੇੜਾਂ ਮਾਰੀਆਂ, ਆਪਣੇ ਮੂੰਹ ਵੀ ਬੋਲੂਗਾ ਵੀ ਸਾਡਾ ਕੀ ਰਿਲੇਸ਼ਨ ਆ, ਇਹਨੂੰ ਕੀ ਵਧੀਆ ਲੱਗਦਾ, ਕੀ ਇਹਨਾਂ ਨੂੰ ਆਪਾਂ ਕੋਈ ਜ਼ਬਰਦਸਤੀ ਨਹੀਂ ਕਰਦੇ। ਅਰਸ਼ ਹਰਸ਼
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਹਰਸ਼ ਰਾਮਗੜ੍ਹੀਆ ਹੈਗਾ ਜੀ ਤੇ ਮੈਂ ਉਸਤਾਦ ਜੀ ਕੋਲ ਆਇਆ ਵਾਂ। ਮੈਂ ਪਹਿਲਾਂ ਵੀ ਆਉਂਦਾ ਸੀਗਾ ਤੇ ਮੈਂ ਇੱਥੇ ਕਾਫੀ ਗਲਤੀਆਂ ਕੀਤੀਆਂ ਤੇ ਮੈਨੂੰ ਉਸਤਾਦ ਜੀ ਨੇ ਇੱਥੋਂ ਕੱਢਤਾ ਤੇ ਮੈਨੂੰ ਕਾਫੀ ਟਾਈਮ ਬਾਅਦ ਚ ਹੋਲਡ ਵਿੱਚ ਰੱਖਿਆ, ਛੇ ਮਹੀਨੇ ਇੱਕ ਸਾਲ ਆਲਮੋਸਟ ਰੱਖਿਆ ਹੀ ਸੀਗਾ ਹੋਲਡ ਵਿੱਚ, ਤੇ ਹੁਣ ਮੈਂ ਫਿਰ ਤੋਂ ਆਇਆ ਵਾਂ। ਤੇ ਮੇਰੀ ਪਹਿਲੀ ਗੱਲ ਤਾਂ ਇਹ ਹੈ ਕਿ ਜਿਵੇਂ ਤੁਸੀਂ ਕਾਫੀ ਮੈਂ ਕਮੈਂਟ ਵੇਖੇ ਸੀਗੇ ਤੇ ਤੁਸੀਂ ਕਾਫੀ ਕਮੈਂਟ ਕੀਤੇ ਕਿ ਇਸ ਤਰ੍ਹਾਂ ਲੜ ਪੈਣਗੇ ਬਾਹਰ ਜਾ ਕੇ ਯੇ ਵੋ ਆਪ, ਮੇਰਾ ਨਾ ਉਹ ਵੱਡਾ ਭਰਾ ਹੀ ਮੈਂ ਮੰਨਦਾ ਉਹਨੂੰ। ਤੇ ਨਾਲੇ ਜਿਵੇਂ ਜਿਹੜੀ ਉਮਰ ਸਾਡੀ ਹੈਗੀ ਆ ਉਹਦੇ ਵਿੱਚ ਨਾ ਟੀਨ ਏਜ ਦੇ ਵਿੱਚ ਹੁੰਦਾ ਵਾ ਕਿ ਬੰਦੇ ਦਾ ਖੂਨ ਵੀ ਖੋਲਦਾ ਵਾ, ਬਹੁਤ ਕੁਛ ਹੁੰਦਾ ਵਾ, ਇੱਕ ਸਹੀ ਗੁਰੂ ਚਾਹੀਦਾ ਹੁੰਦਾ ਵਾ, ਜਿਸ ਤਰ੍ਹਾਂ ਕਿ ਸਾਡੇ ਰਾਣਾ ਉਸਤਾਦ ਜੀ ਹੈਗੇ ਨੇ।
ਤੇ ਰਹੀ ਗੱਲ, ਸਾਨੂੰ ਟੋਕਦੇ ਨੇ, ਸਭ ਕੁਝ ਕਰਦੇ ਨੇ, ਸਾਨੂੰ ਘਰ ਤੋਂ ਮਤਲਬ ਮਿਲਦੀ ਹੈ ਪਰਮਿਸ਼ਨ ਉਸਤਾਦ ਜੀ ਨੂੰ ਪਹਿਲਾਂ ਤੇ ਫੇਰ ਹੀ ਇਹ ਕਰਦੇ ਨੇ ਸਾਰਾ ਕੁਝ। ਇਹ ਸਤਿ ਸ਼੍ਰੀ ਅਕਾਲ।
ਆਪਣਾ ਬਲਜੀਤ ਭਾਜੀ ਆਇਓ। ਵੇਖੋ ਭਾਜੀ ਦਾ ਵੀ ਕਿੰਨੇ ਬੱਚਿਆਂ ਨਾਲ ਵਾਹ ਪੈਂਦਾ ਵਾ, ਕਿਉਂਕਿ ਇਹ ਸਪੋਰਟਸ ਨਾਲ ਜੁੜੇ ਆ। ਇਹਨਾਂ ਦੀ ਵੀ ਕੋਸ਼ਿਸ਼ ਹੁੰਦੀ ਆ ਕਿ ਯਾਰ ਅੱਜ ਕੱਲ੍ਹ ਦੇ ਜਿਹੜੇ ਮੁੰਡੇ ਦੇ ਡੋਲੇ ਆ ਨਾ, ਬੋਡੀ ਆ, ਵੀ ਪੰਜ ਸੌ ਰੁਪਏ ਦਾ, ਹਜ਼ਾਰ ਰੁਪਏ ਦਾ ਚਲਾਨ ਆ, ਵਿਚਾਰੇ ਮਹਾਂ ਡਾਈਟ ਖਾਂਦੇ ਆ, ਚੱਲ ਮਿਹਨਤ ਲਾਉਂਦੇ ਆ। ਇਹਨਾਂ ਦੀ ਕੋਸ਼ਿਸ਼ ਇਹ ਹੁੰਦੀ ਵੀ ਚੱਲ ਮੈਂ ਜਾਨ ਦੇਵਾਂ। ਮੈਂ ਭਾਜੀ ਨੂੰ ਇਹੋ ਕਿਹਾ ਵੀ ਜਾਨ ਤਾਂ ਦੇਣਾ ਵਾ ਜੇ ਉਹ ਕਿਸੇ ਲੈਵਲ ਦਾ ਪਲੇਅਰ ਹੋਏ, ਜੇ ਰਿਕਵੈਸਟ ਕਰੇ ਤੇ ਤੁਸੀਂ ਉਹਨੂੰ ਖਿਲਾਰਿਆ, ਉਹ ਰੋਂਗ ਸਾਈਡ ਆਉਣ ਡਿਆ ਤੇ ਮੁੰਡਾ ਜਾ ਕੇ ਤੁਹਾਡੇ ਗਾੜੀ ਆ ਡੋਲੇ ਵਿਖਾਵੇ, ਚੌੜਾ ਹੋਵੇ, ਉਸੇ ਵੇਲੇ ਚਲਾਨ ਕੱਟੋ ਦਾ, ਉਸੇ ਵੇਲੇ ਕੱਟੋ। ਹੁਣ ਕਿੰਨੀ ਦੁਨੀਆ ਨਾਲ ਰੋਜ਼ ਵਿਚਰਦੇ ਆ, ਟ੍ਰੈਫਿਕ ਦੇ ਵਿੱਚ ਇਹਨਾਂ ਦੀ ਡਿਊਟੀ ਆ ਤੇ ਇਹਨਾਂ ਦਾ ਜੀ ਨਹੀਂ ਕਰਦਾ, ਇਹਨਾਂ ਨੂੰ ਪਤਾ ਕੀ ਮਾਹੌਲ ਚੱਲ ਰਿਹਾ। ਭਾਈ ਦੱਸੋ ਅੱਜ ਦਾ ਯੂਥ ਕਿੱਧਰ ਨੂੰ ਜਾ ਰਿਹਾ ਮਾੜਿਆ ਕਿ ਤੁਸੀਂ ਵੀ ਦੱਸੋ, ਤੁਹਾਡਾ ਵੀ ਬੜਾ ਤਜਰਬਾ, ਪਚਵੰਜਾ ਸਾਲ ਤੁਹਾਡੀ ਉਮਰ ਹੋ ਗਈ ਆ, ਤੁਸੀਂ ਇੱਕ ਵਧੀਆ ਜਿਹੜਾ ਪੰਜਾਬ ਪੁਲਿਸ ਨੂੰ ਸੇਧ ਦਿੰਦੇ ਜੇ। ਅੱਜ ਮੈਨੂੰ ਬੜੀ ਖੁਸ਼ੀ ਹੋਈ ਕਿ ਤੁਸੀਂ ਕਿਹਾ ਕਿ ਮੈਂ ਜਿਮ ਆਉਣਾ ਸੀ ਤੇ ਮੈਂ ਸਾਹਿਬ ਨੂੰ ਪੁੱਛਿਆ ਕਿ ਸਾਹਿਬ ਮੈਂ ਐਕਸਰਸਾਈਜ਼ ਲਾਵਾਂ, ਉਹ ਕਹਿੰਦੇ ਬਲਜੀਤ ਸਿਆਂ ਐਕਸਰਸਾਈਜ਼ ਪੰਜ ਮਿੰਟ ਦਾ ਲਾ, ਅੱਜ ਪੂਰਾ ਪਸੀਨਾ ਕੱਢ ਗਿਆ, ਭਾਵੇਂ ਦੋ ਘੰਟੇ ਲਾ। ਖੁਸ਼ੀ ਹੋਈ ਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਆ। ਪੰਜਾਬ ਪੁਲਿਸ ਦੇ ਵਿੱਚ ਵੀ ਬੜੇ ਬੜੇ ਵਧੀਆ ਨੌਜਵਾਨ ਅੱਜ ਕੱਲ੍ਹ ਵਧੀਆ ਯੂਥ ਮੁੰਡੇ ਭਰਤੀ ਕੀਤੇ ਆ। ਤੁਸੀਂ ਇੱਕ ਲਾਈਫ ਦਾ ਤਜਰਬਾ ਸ਼ੇਅਰ ਕਰੋ ਕਿ ਜੋ ਆਪਾਂ ਜਿੰਮ 'ਚ ਕਰਦੇ ਆ ਇਹ ਸਹੀ ਕਰਦੇ ਆ ਕਿ ਗਲਤ ਕਰਦੇ ਆ। ਬਲਜੀਤ ਭਾਜੀ ਥਾਣੇਦਾਰ ਸਾਹਿਬ।
ਬਹੁਤ ਵਧੀਆ ਸਰ, ਤੁਸੀਂ ਬਹੁਤ ਵਧੀਆ ਇਹਨਾਂ ਨੂੰ ਗਾਈਡ ਕਰਦੇ ਹੋ। ਸਭ ਤੋਂ ਮੇਨ ਚੀਜ਼ ਤੇ ਡਾਈਟ ਜਿਹੜੀ ਆ, ਇਹ ਮ, ਗਲਤੀਆਂ ਕਰਦੇ ਆ ਜੋ ਮੈਦੇ ਤੋਂ ਚੀਜ਼ਾਂ ਖਾਂਦੇ ਨੇ, ਉਸ ਚੀਜ਼ ਤੋਂ ਫਿਰ ਰਹਿਣੀ ਬਹਿਣੀ, ਹਰ ਇੱਕ ਬੋਲ ਚਾਲ, ਹਰ ਇੱਕ ਤਰ੍ਹਾਂ ਦਾ ਤੁਸੀਂ ਗਾਈਡ ਕਰਦੇ ਹੋ। ਬਹੁਤ ਵਧੀਆ ਗਾਈਡ ਕਰਦੇ ਹੋ। ਇਸ ਤਰ੍ਹਾਂ ਦਾ ਕਿਸੇ ਜਿਮ ਦੇ ਵਿੱਚ ਅੱਜ ਤੱਕ ਕਦੀ ਕਿਸੇ ਨੇ ਗਾਈਡ ਨਹੀਂ ਕੀਤਾ ਜਿਸ ਤਰ੍ਹਾਂ ਤੁਸੀਂ ਗਾਈਡ ਕਰਦੇ ਹੋ।
Thank you sir. ਬਾਕੀ ਰਾਤ ਗਿਆ ਪਹਿਲਾਂ ਜਿੰਮ 'ਚ ਗਲਤੀ ਕੀਤੀ, ਵੇਖੋ ਕੱਲ ਚਪੇੜਾਂ ਖਾਣ ਦੇ ਬਾਵਜੂਦ ਵੀ ਇਹ ਬੰਦਾ ਅੱਠ ਵਜੇ ਤੇ ਫਿਰ ਕਿਸੇ ਨਾਲ ਗਲਤ ਹੋ ਗਿਆ। ਤੇ ਜਿੰਨਾ ਅਕੈਡਮੀਆਂ ਦੇ ਵਿੱਚ ਜਾਂ ਜਿੰਨਾ ਜਿੰਮਾਂ ਦੇ ਵਿੱਚ ਖਸਮ ਟੋਕਦਾ ਹੀ ਨਹੀਂ, ਰੋਕਦਾ ਹੀ ਨਹੀਂ, ਜਿੰਨਾ ਘਰਾਂ ਦੇ ਵਿੱਚ ਮੋਹਤਬਾਰ ਕੁਝ ਕਹਿੰਦਾ ਨਹੀਂ, ਡਰ ਹੀ ਨਹੀਂ ਹੈਗਾ, ਉਹ ਕਿੱਧਰ ਨੂੰ ਜਾਵਾਂਗੇ ਯਾਰ ਆਪਾਂ? ਪੀੜ੍ਹੀ ਜਾਊਗੀ ਕਿੱਧਰ ਨੂੰ? ਪੈਸਾ ਹਰ ਬੰਦਾ ਕਮਾਉਂਦਾ, ਮੈਂ ਵੀ ਪੈਸੇ ਕਮਾਉਣ ਲਈ ਜਿੰਮ ਖੋਲ੍ਹਿਆ, ਸਾਰੇ ਪੈਸੇ ਕਮਾਉਂਦੇ, ਮੈਂ ਇਕੱਲਾ ਥੋੜ੍ਹੀ ਕਮਾਉਣਾ ਵਾ। ਇਸ ਕਰਕੇ ਮੈਂ ਤੁਹਾਨੂੰ ਵੇਖੋ ਕੋਈ ਲੈਂਗੁਏਜ ਗਲਤ ਨਹੀਂ ਯੂਜ਼ ਕਰ ਰਿਹਾ। I don't care any people. सबसे बड़ा रोग मेरे बारे में क्या कहेंगे लोग, ਮੈਂ ਟੈਨਸ਼ਨ ਲੈਂਦਾ ਹੀ ਨਹੀਂ, ਕਿਉਂਕਿ ਪੈਂਤੀ ਮਹਾਂਪੁਰਖਾਂ ਦਾ ਮੇਰੇ ਤੇ ਹੱਥ ਆ, ਮੈਂ ਗੁਰਬਾਣੀ ਪੜ੍ਹਦਾ ਤੇ ਉਹਨਾਂ ਦੇ ਚੱਲਣ ਦੀ ਕੋਸ਼ਿਸ਼ ਕਰਦਾ। ਮੈਨੂੰ ਕੋਈ ਫਰਕ ਨਹੀਂ ਪੈਣਾ, ਭਾਵੇਂ ਤੁਸੀਂ ਸੌ ਗਾਲਾਂ ਵੀ ਕੱਢ ਦੋਗੇ ਨਾ, ਮਾਂ ਭੈਣ ਦੀ ਵੀ ਗਾਲ ਕੱਢ ਦੋਗੇ ਤੇ ਮੈਂ ਕਹਿਣਾ ਯਾਰ ਇਹ ਬੰਦੇ ਨੂੰ ਸੰਸਕਾਰ ਹੀ ਇਦਾਂ ਦੇ ਮਿਲੇ ਹੋਣਗੇ, ਉਹਨੇ ਮੈਨੂੰ ਨਹੀਂ ਕੱਢੀ, ਉਹਨੇ ਆਪਣੀ ਮਾਂ ਭੈਣ ਨੂੰ ਕੱਢੀ ਆ। ਮੈਨੂੰ ਕੋਈ ਟੈਨਸ਼ਨ ਨਹੀਂ ਜੇ। ਇਹਦੇ ਵਰਗੇ ਬੇਵਕੂਫ ਇਨਸਾਨ ਰਾਤੀ ਗਿਆਰਾਂ ਵਜੇ ਮੈਨੂੰ ਵੀਡੀਓ ਸੈਂਡ ਕਰਦੇ ਆ ਕਿ ਉਸਤਾਦ ਜੀ ਮੈਨੂੰ ਗੁੱਸਾ ਬੜਾ ਆਉਂਦਾ। ਮੈਂ ਕੀ ਹੋਇਆ? ਆਹ ਵੀਡੀਓ ਜੋੜੀ। ਮੈਂ ਮੈਂ ਕਿਹਾ ਚੱਲ ਮੈਂ ਤੇਰੇ ਕਮੈਂਟ ਆਫ ਕਰ ਦੇਣਾ, ਤੂੰ ਇੰਨਾ ਗੁੱਸਾ ਨਾ ਰਹਿ। ਮੈਂ ਤੁਹਾਨੂੰ ਹਮੇਸ਼ਾ ਕਹਿੰਦਾ ਕਿ ਬੁੱਧੀ ਤੇਜ਼, ਲਹੂ ਗਰਮ ਤੇ ਮਨ ਸ਼ਾਂਤ ਰੱਖਣਾ ਪੁੱਤ ਮੇਰਿਆ। ਇਸ ਕਰਕੇ ਲਾਈਫ ਦੇ ਤਜਰਬੇ ਆ। ਤੂੰ ਨਹੀਂ ਉਸਤਾਦ ਜੀ ਕਮੈਂਟ ਨਹੀਂ ਗਲਤ ਕੀਤੇ, ਉਹ ਕਿਸੇ ਨੇ ਵੀਡੀਓ ਜੋੜੀ ਆ। ਚਲੋ ਉਹਦੀ ਮੈਂ ਆਈਡੀ 'ਚ ਗਿਆ ਵੀਰ ਦੀ, ਚਲੋ ਵਧੀਆ ਸਰੀਰ ਬਣਾਇਆ ਵੀਰ ਨੇ, ਜੋ ਵੀ ਆ ਪ੍ਰਮਾਤਮਾ ਕਰੇ ਹੋਰ ਤਰੱਕੀ ਬਖਸ਼ੇ। ਉਹਦੇ ਸੱਤ ਹਜ਼ਾਰ ਫੋਲੋਵਰ ਆ, ਮੈਂ ਕਹਿੰਦਾ ਦਸ ਮਿਲੀਅਨ ਹੋਣ।
ਪਰ ਵੀਰੋ, ਮੇਰੀ ਹੰਬਲ ਰਿਕਵੈਸਟ ਆ, ਤੂੰ ਪਹਿਲੇ ਮੇਰਾ ਛੋਟਾ ਵੀਰ ਆ ਕਿ ਵੱਡਾ ਵੀਰ ਆ, ਮੈਨੂੰ ਪਤਾ ਮੇਰਾ ਬੱਤੀ ਸਾਲ ਦਾ ਤਜਰਬਾ, ਮੈਂ ਕਿੱਦਾਂ ਜਿੰਮ ਚਲਾਉਣੇ, ਮੈਂ ਕਿੱਦਾਂ ਕਰਨੇ ਆ, ਕੀ ਕਰਨਾ, ਮੈਨੂੰ ਸਾਰਾ ਪਤਾ। ਮੈਨੂੰ ਇਹਦੇ ਵਿੱਚ ਸਿੱਖਿਆ ਦੇਣ ਦੀ ਕੋਈ ਲੋੜ ਵੈ ਹੈਗੀ ਨਹੀਂ ਆ, ਸਾਰਾ ਪਤਾ ਮੈਨੂੰ। ਬੜੇ ਮੈਂ ਪਿਆਰ ਨਾਲ ਤੁਹਾਨੂੰ ਸਾਰਿਆਂ ਨੂੰ ਸਮਝਾ ਰਿਹਾ। ਬਾਕੀ ਇਹ ਵੀ ਨਾ ਸਮਝ ਲਓ ਕੋਈ ਕੰਟਰੋਵਰਸੀ ਪਈ ਆ, ਕੁਛ ਆ, ਮੈਨੂੰ ਕੋਈ ਟੈਨਸ਼ਨ ਨਹੀਂ ਆ। ਹਾਂ, ਜਿਹੜੇ ਵੀਰ ਦੇ ਵਿੱਚ ਕੋਈ ਭੁਲੇਖਾ ਵਾ, ਕੋਈ ਸਪੋਰਟਸ ਨਾਲ ਜੁੜਿਆ, ਹਰ ਬੰਦਾ ਗੇਮ ਕਰਦਾ, ਇੱਥੇ ਆ ਕੇ ਮੇਰੇ ਨਾਲ ਡਿਬੇਟ ਕਰ ਲਓ, ਲਾਈਵ ਕਰ ਲਓ, ਜਿੰਨੀ ਵੀ ਮੈਨੂੰ ਮੱਤ ਆ, ਮੈਂ ਆਪਾਂ ਗੱਲਾਂ ਬਾਤਾਂ ਕਰਾਂਗੇ, ਵਿਚਾਰ ਦੇਵਾਂਗੇ ਬੜੇ ਪਿਆਰ ਨਾਲ, ਫੈਮਿਲੀ ਦੀ ਤਰ੍ਹਾਂ। ਇਹ ਤਾਂ ਮੈਂ ਵਲੌਗ 'ਚ ਪਾਉਣਾ ਕਿ ਇਸ ਤਰ੍ਹਾਂ ਵੀਡੀਓ ਨਹੀਂ ਬਣਦੀ ਵੀ ਜਿਹੜੇ ਮੁੰਡਿਆਂ ਨੂੰ ਚਪੇੜਾਂ ਵੱਜਦੀਆਂ ਨਾ, ਤੁਹਾਨੂੰ ਉਹ ਲਾਈਵ ਗੱਲਬਾਤ ਕਰਨਗੇ। ਬਾਕੀ ਭਾੜੇ ਸਾਹਿਬ ਵੀ ਥੋੜਾ ਬੜਾ ਬੋਲਣਗੇ ਵੀ ਇਹਨਾਂ ਨੂੰ ਕੀ ਅਧਿਕਾਰ ਆ, ਇਹਦੇ ਪੇਰੈਂਟਸ ਨਾਲ ਸਾਡਾ ਕਿਹੜਾ ਰਿਲੇਸ਼ਨ ਆ, ਇਹਨੂੰ ਕਿੰਨੀ ਆਪਾਂ ਮੱਤ ਦਿੰਦੇ ਆ, ਕਿੰਨੀ ਸਿਰਕਪਾਈ ਕਰਦੇ ਆ, ਇਹ ਵੀ ਤੁਹਾਨੂੰ ਦੱਸੂਗਾ। ਤੇਤੀ ਹਜ਼ਾਰ ਰੁਪਈਆਂ ਦੇ ਵਿੱਚ ਮੈਂ ਇੰਨੀ ਸਿਰਕਪਾਈ ਕਰਦਾ ਕਿ ਇਹ ਵੇਲੇ ਮੇਰਾ ਬੀਪੀ ਡੇਢ ਸੌ ਅੱਪ ਹੋ ਜਾਂਦਾ ਨਾ ਮੇਰੇ ਹਿਸਾਬ ਨਾਲ। ਹੁਣ ਮੈਂ ਆਪਣੀ ਐਕਸਰਸਾਈਜ਼ ਛੱਡ ਕੇ ਬੋਲ ਰਿਹਾ, ਮੇਰੇ ਦਿਮਾਗ 'ਚ ਨੁਕਸ ਆ। ਬੋਲੋ ਭਾੜੇ ਸਾਹਿਬ, ਤੁਸੀਂ ਰਾਤੀ ਵੀਡੀਓ ਭੇਜਣ ਡਏ।
ਸਤਿ ਸ਼੍ਰੀ ਅਕਾਲ ਜੀ ਸਾਰੇ ਜਿਮ ਫੈਨ ਨੂੰ ਸਾਰਿਆਂ ਨੂੰ। ਤੇ ਮੈਂ ਉਸਤਾਦ ਜੀ ਨੂੰ ਇੱਕ ਰਾਤੀ ਵੀਡੀਓ ਭੇਜੀ ਕਿ ਇੱਕ ਚਲੋ ਕਿਸੇ ਵੀਰ ਨੇ ਪਾਈ ਸੀ ਵੀਡੀਓ ਸਾਡੀ ਜੋੜ ਕੇ ਕੱਟ ਵੱਧ ਕੇ, ਕਿ ਇੱਕ ਉਸਤਾਦ ਜੀ ਹੁਣ ਸਾਨੂੰ ਇੰਨਾ ਚਿਰ ਸਿਖਾਉਂਦੇ ਕਿ ਆਪਣਾ ਪੇਸ਼ੈਂਸ ਰੱਖੋ, ਕਿ ਕੋਈ ਕਦਾ ਬੋਲਦਾ ਕਿਸੇ ਵੱਲ ਫਾਲਤੂ ਧਿਆਨ ਨਹੀਂ ਦੇਣਾ, ਠੀਕ ਹੈ, ਕਿ ਟਾਈਮ ਨਾਲ ਜਵਾਬ ਦੇਈਦਾ, ਉਹ ਕੰਮ ਕਰਕੇ ਵਿਖਾਈਦਾ। ਪਰ ਆਪਾਂ ਇਹ ਗਲਤੀ ਕੀਤੀ ਤੇ ਰਾਤ ਚਲੋ ਇੱਕ ਮੈਂ ਇੱਕ ਜਿਮ 'ਚ ਵੀ ਗਲਤੀ ਹੋਈ, ਉਸਤਾਦ ਜੀ ਨੂੰ ਮੈਂ ਮਾਫੀ ਮੰਗੀ ਸੀ ਜੇ ਸਾਡੀ ਗੱਲ ਵੀਡੀਓ ਵੀ ਪਈ। ਤੇ ਉਹ ਤੋਂ ਬਾਅਦ ਮੈਂ ਫੇਰ ਰਾਤੀ ਇੱਕ ਚਲੋ ਗਲਤੀ ਫੇਰ ਹੋ ਗਿਆ, ਹਾਂ ਥੋੜ੍ਹਾ ਭਟਕ ਗਿਆ ਸੀ, ਪਰ ਉਹ ਮੈਂ ਚੀਜ਼ ਉਸਤਾਦ ਜੀ ਕੋਲ ਇਹ ਸਮਝਣਾ ਹੁਣ ਸਮਝਦਾ ਵਾਂ ਕਿ ਹੁਣ ਪੇਸ਼ੈਂਸ ਰੱਖਣਾ ਬਹੁਤ ਜ਼ਰੂਰੀ, ਕਿ ਕਿਸੇ ਦੀ ਕੋਈ ਫਾਲਤੂ ਗੱਲ ਨਹੀਂ ਕੋਈ ਸੁਣਨੀ, ਕੋਈ ਬਾਤ ਨਹੀਂ, ਤੇ ਆਪਣਾ ਐਕਸਰਸਾਈਜ਼ ਵੱਲ ਧਿਆਨ ਦੇਣਾ ਜ਼ਿਆਦਾ ਵਧੀਆ।
ਤੁਹਾਨੂੰ ਨਹੀਂ ਕੋਈ ਪੀੜ ਹੁੰਦੀ ਛਿੱਤਰ ਖਾਦਿਆਂ ਚ ਬੜਾ ਮਾਰਿਆ, ਤੁਹਾਨੂੰ ਨਹੀਂ ਕੋਈ ਪ੍ਰੋਬਲਮ, ਬੇਇੱਜ਼ਤੀ ਮਹਿਸੂਸ ਕਰਦੇ ਨੇ ਕਈ ਤੇਰੇ ਯਾਰ ਦੋਸਤ ਵੇ ਕਹਿੰਦੇ ਨੇ ਆ, ਜੇ ਕਹਿੰਦੇ ਨੇ ਆ ਕੀ ਆ ਉਹ ਆ ਤੇ ਤੇਰੀ ਬੇਇੱਜ਼ਤੀ ਹੁੰਦੀ ਆ, ਉਹ ਤੇਰੇ ਯਾਰ ਨਹੀਂ, ਉਹ ਦੁਸ਼ਮਣ ਹੀ ਤੇਰੇ।
ਨਹੀਂ ਕੋਈ। ਹਾਂਜੀ, ਬੜੇ ਕਹਿੰਦੇ ਆ, ਬਹੁਤ ਕਹਿੰਦੇ ਆ। ਹੂੰ ਹੂੰ ਬਹੁਤ ਕਹਿੰਦੇ ਉਹ ਪਤਾ ਹਾਂ ਯਾਰ ਤਾਂ ਹੈਗੇ ਦੁਸ਼ਮਣ।
ਤੇ ਜਿੰਨੇ ਕਹਿਤਾ ਸਹੀ ਬੰਦੇ ਕੋ ਜਾਣ ਡਿਆ ਸਹੀ ਆ, ਉਹ ਸਮਝ ਓਕੇ ਆ, ਠੀਕ ਆ। ਲੋੜ ਨਹੀਂ ਹੁੰਦੀ ਅੰਦਰ ਜਾਣ ਦੀ, ਕੁਛ ਵੀ ਨਹੀਂ ਹੁੰਦਾ। ਰਾਤ ਨੂੰ ਜਦੋਂ ਬਹਿਣਾ ਵਾ, ਮੈਂ ਤਾਂ ਕਮੈਂਟ ਨਹੀਂ ਪੜ੍ਹਦਾ, ਤੁਸੀਂ ਮੈਨੂੰ ਵੀਡੀਓ ਭੇਜਦੇ ਜੇ, ਕਦੀ ਉਹ ਉਹਨੂੰ ਭੇਜਦਾ, ਕਦੀ ਉਹ ਉਹਨੂੰ ਭੇਜਦਾ। ਤੁਹਾਡੇ ਕੋਲ ਸਹਿਣ ਨਹੀਂ ਹੁੰਦਾ, ਬੰਦੇ ਨਾਲ ਕੰਟੈਕਟ ਕਰੋ, ਫਿਰ ਉਹਦੇ ਨਾਲ ਲੜੋ ਝਗੜੋ, ਮਰ ਜਾਓ ਜਾਂ ਮਾਰ ਦਿਓ, ਫਿਰ ਜੇ ਇੰਨੀ ਟੈਨਸ਼ਨ ਲੈਣੀ ਜੇ। ਠੰਡੇ ਰਿਹਾ ਕਰੋ, ਠੰਡੇ ਰਿਹਾ ਕਰੋ। ਆਹ ਵੇਖੋ, ਇਹਦੇ ਘਰੋਂ ਮੈਨੂੰ ਮੈਸੇਜ ਆਉਣ ਡੇ, ਫੋਨ ਆਉਣ ਡੇ, ਮੈਂ ਵੀਡੀਓ ਹੁਣ ਪਾਉਣੀ ਪੈਣੀ ਮੈਨੂੰ ਬਾਅਦ ਵਿੱਚ। ਮਤਲਬ ਕਿ ਉਹ ਕਹਿੰਦੇ ਆ ਵੀ ਜਦੋਂ ਤੁਸੀਂ ਇਹਨੂੰ ਇਹਦੀ ਵੀਡੀਓ ਪਾਈ ਨਾ, ਤੇ ਚਲੋ ਇਹਦੀ ਫੈਮਿਲੀ ਮੈਂਬਰ ਚੋਂ ਹੀ ਆ, ਉਹ ਭਾਵੇਂ ਇਹਦਾ ਪਾਪਾ ਹੋ ਸਕਦਾ, ਭਾਵੇਂ ਇਹਦੀ ਭੈਣ, ਭਾਵੇਂ ਮੰਮਾ ਹੋ ਸਕਦੀ ਆ, ਵਾਇਸ ਮੈਸੇਜ ਮੇਰੇ ਕੋਲ ਹੈਗਾ। ਉਹ ਕਹਿੰਦੇ ਜੇ ਤੁਸੀਂ ਇਹਨੂੰ ਪੂਰਾ ਖੜਕਾਇਆ ਸੀ ਨਾ, ਤੇ ਦੋ ਮਹੀਨੇ ਸਿਮਰਨ ਪੂਰਾ ਸਹੀ ਰਿਹਾ ਸੀ, ਤੁਸੀਂ ਇਹਨੂੰ ਫੇਰ ਨਹੀਂ ਕੁਛ ਕਿਹਾ, ਇਹ ਫੇਰ ਢਿੱਲਾ ਪੈ ਗਿਆ। ਦਿੱਲੀ ਜਾ ਕੇ ਇਹਨੇ ਉਹ ਖਰੂਦ ਕੁੱਟਿਆ, ਉਹ ਖਰੂਦ ਕੁੱਟਿਆ, ਵੀਡੀਓ ਮੇਰੇ ਕੋਲ ਪਈਆਂ, ਕੋਸ਼ਿਸ਼ ਕਰਾਂਗੇ ਅੱਜ ਭਲਕੇ ਪਾਉਂਦੀ, ਅੱਜ ਮੈਂ ਬਿਜ਼ੀ ਆ, ਅੱਜ ਭਲਕੇ ਪਾਉਣ ਦੀ, ਠੀਕ ਆ। ਬਾਕੀ ਸਿਮਰਨ ਤੂੰ ਦੱਸ, ਤੇਰੀਆਂ ਵੀ ਵੀਡੀਓ ਬਦਰੰਗ ਪੈਂਦੀਆਂ, ਕੁਛ ਪੈਂਦੀਆਂ, ਵੀਡੀਓ ਇਹਦੀ ਭੈਣੀ ਗੱਲ ਬੇਸ਼ਰਮ ਦੀ ਪੈ ਉਹਨਾਂ ਦੀ ਗਈ, ਇਹ ਤੂੰ ਬੋਲਾ ਮੜਿਆ।
ਨਹੀਂ, ਵੀਡੀਓ ਪਾਉਣ ਨਾਲ ਜਿਹੜੀ ਗੁਰੂ ਜੀ ਕੋਲ ਮੈਂ ਪ੍ਰਸ਼ਾਦ ਮਿਲਿਆ ਸੀ, ਬੜਾ ਫਰਕ ਪਿਆ ਸੀ ਮੈਨੂੰ। ਬੜੇ ਲੋਕਾਂ ਨੇ ਮੈਨੂੰ ਕਿਹਾ ਸੀ ਕਿ ਤੂੰ ਜਿੱਥੇ ਜਾਂਦਾ ਬਹੁਤ ਸਹੀ ਜਗ੍ਹਾ ਜਾਂਦੇ ਵਾ, ਸੁਧਰ ਵੀ ਗਿਆ ਵਾ। ਅਤੇ ਜ਼ੋਰ ਦਾ ਫੇਰ ਗੁਰੂ ਦਾ ਆਸ਼ੀਰਵਾਦ ਦੂਰ ਹੋਇਆ ਮੈਂ ਅਤੇ ਫਿਰ ਮੈਂ ਉੱਦਾਂ ਦਾ ਹੋਣ ਲੱਗ ਪਿਆ ਵਾਂ।
ਤੂੰ ਪਹਿਲਾਂ ਵੀ ਜਿਮ ਗਿਆ ਹਾਂ, ਐਕਸਰਸਾਈਜ਼ ਲਾਈ ਸੀ, ਸਪਲੀਮੈਂਟ ਵੀ ਖਾਦੇ ਹੋਣਗੇ, ਤੈਨੂੰ ਇੰਨੀ ਸਿਰ ਖਪਾਈ ਕਿਹਨੇ ਕੀਤੀ?
ਕਿਸੇ ਨੇ ਨਹੀਂ ਕੀਤੀ ਕਦੀ। ਆਪਣਾ ਜਿਮ ਜਾਈਦਾ, ਐਕਸਰ ਲਾਈ ਤੇ ਘਰ ਨੂੰ ਆ ਜਾਈਦਾ ਬਸ।
ਸਪਲੀਮੈਂਟ ਵੀ ਤੈਨੂੰ ਮਿਲ ਗਿਆ ਸੀ, ਫੀਸ ਵੀ ਦੇਤੀ, ਤੇ ਆਹ ਜਿਹੜਾ ਦਿਮਾਗ ਇਹ ਕਿਹਨੇ ਸਹੀ ਕਰਨਾ ਸੀ?
ਹਾਂਜੀ ਹਾਂਜੀ।
ਇਹ ਨੈਟ ਤਾਂ ਨਹੀਂ ਸਹੀ ਕਰਨਾ।
ਨਹੀਂ ਨਹੀਂ।
ਤੂੰ ਪੂਰਾ ਖੁਸ਼ ਹੈ ਨਾ?
ਹਾਂਜੀ ਹਾਂਜੀ।
ਜਦੋਂ ਤੈਨੂੰ ਪੂਰੇ ਜੁੱਤੀਆਂ ਵੱਜਣ ਤੂੰ ਸਹੀ ਰਹਿਣਾ।
ਹਾਂਜੀ।
ਇਹ ਲਗਾਮ ਜਿਹੜੀ ਨਾ, ਕੀ ਕਹਿੰਦੇ ਆ, ਘੋੜੇ ਦੀ, ਜਦੋਂ ਐਂ ਕਰਕੇ ਤਣ ਕੇ ਰਵੇ ਤੇ ਘੋੜਾ ਫੇਰ ਹੀ ਚੱਲਦਾ ਜੀ। ਤੇ ਉਹਦਾ ਛੰਟਾ ਨਾ, ਉਹ ਕਿੰਨੇ ਦਾ ਹੋਊਗਾ? ਮੇਰੇ ਖਿਆਲ ਨਾਲ ਦਸ ਰੁਪਏ ਦਾ ਛੰਟਾ ਨਹੀਂ ਹੁੰਦਾ ਉਹ। ਜਿਹੜੀ ਦੀ ਰੱਸੀ ਵੱਜਦੀ ਨਾ, ਘੋੜਾ ਮੁੜ ਕੇ ਦਗੜ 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 ਦਗੜ। ਇਹੋ ਤੇ ਗਿਆਨ ਸਮਝਾਉਣਾ ਯਾਰ। ਤੁਸੀਂ ਮੇਰੇ ਵੀਰ ਫਿਕਰ ਨਾ ਕਰਿਆ ਕਰੋ, ਮਹਾਰਾਜ ਦੀ ਕਿਰਪਾ ਵਾ, ਮੈਨੂੰ ਸਾਰਾ ਪਤਾ ਮੈਂ ਜਿੰਮ ਕਿੱਦਾਂ ਚਲਾਉਣੇ ਆ, ਕਿਹਨੂੰ ਮੈਂ ਚਪੇੜ ਮਾਰਨੀ ਆ, ਕਿਹਨੂੰ ਮੈਂ ਲਵ you ਕਹਿਣਾ ਵਾ, ਕਿਹਨੂੰ ਮੈਂ ਪੱਬੀ ਮਾਰਨੀ ਆ, ਕਿਹਨੂੰ ਮੈਂ ਛਿੱਤਰ ਮਾਰਨੇ ਆ। ਇੰਨੀ ਟੈਨਸ਼ਨ ਲਿਆ ਕਰੋ ਨਾ ਲਿਆ ਕਰੋ। ਜੇ ਤੁਸੀਂ ਫੇਮ ਲਾਉਣੀ, ਕਿਸੇ ਦਾ ਦੋ ਹਜ਼ਾਰ ਫੋਲੋਵਰ, ਕਿਸੇ ਦਾ ਕੁਛ ਆ, ਮੈਂ ਤੁਹਾਨੂੰ ਫੇਮ ਨਹੀਂ ਜੇ ਦੇਣੀ। ਜਿੰਨਾ ਮਰਜ਼ੀ ਜ਼ੋਰ ਲਾ ਲਓ, ਤੁਹਾਨੂੰ ਮਿਹਨਤ ਕਰਨੀ ਪੈਣੀ ਜੇ, ਫਜੂਵਰ ਘਟ ਜੂ ਬਿੱਲ ਪਾਸ ਕਰਨਾ ਪੈਣਾ ਜੇ, ਆਪਣੇ ਸਟਾਈਲ ਵਿਖਾਉਣੇ ਪੈਣੇ ਜੇ, ਘਰ ਬਾਹਰ ਛੱਡਣਾ ਪੈਣਾ ਜੇ, ਤੇ ਫਿਰ ਤੁਹਾਡੇ ਫੋਲੋਵਰ ਵਧਣੇ ਜੇ। ਮੈਂ ਇਹ ਚੀਜ਼ਾਂ ਹੀ ਨਹੀਂ ਪੈਂਦਾ। ਜਿੰਨੀ ਦੇਰ ਕੰਨੀ ਸੁਣਾਂਗਾ ਨਾ, ਅੱਖੀ ਵੇਖਾਂਗਾ ਨਾ, ਮੈਂ ਸ਼ਦਾਈ ਥੋੜੀ ਆ ਕਿਸੇ ਨਾਲ ਲੜਾਂਗਾ ਜਾਂ ਕੁਛ। ਸਿਆਣੇ ਯਾਰ, ਆਪਾਂ ਮੋਤਬਰ ਬੰਦੇ ਆ, ਇਸ ਕਰਕੇ ਟੈਨਸ਼ਨ ਨਾ ਲਿਆ ਕਰੋ। ਮੇਰਾ ਵੀਰ ਵਲੌਗ ਤਾਂ ਹੀ ਬਣਾਉਣ ਡਿਆ। ਹੁਣ ਉਹ ਮੁੰਡਾ ਇਧਰ ਆ, ਕੱਲਾ ਕੱਲਾ ਬੰਦਾ ਤੈਨੂੰ ਵਿਖਾਵਾਂਗਾ ਜੇ ਦੁਪਹਿਰ ਦਾ ਟਾਈਮ ਆ। ਯਾਰੀ ਜੱਟਾਂ ਦੇ ਮੁੰਡੇ ਨਾਲ ਲਾ ਕੇ ਨਹੀਂ, ਹੌਸਲੇ ਬੁਲੰਦ ਰੱਖੀਏ। ਬਾਂਹ ਫੜਦਾ ਜਦੋਂ ਨਹੀਂ ਪੁੱਤ ਜੱਟ ਦਾ। ਤੇ ਇਹਨੂੰ ਵੇਖੋ, ਪਿੱਛੇ ਜੇ ਐਂ ਸੁੱਟਤਾ ਸੀ, ਡੈਡੀ ਕਹਿੰਦੇ ਬਹੁਤ ਵਧੀਆ, ਕਹਿੰਦੇ ਇਦਾਂ ਦਾ ਬਣ। ਉਹ ਮੈਂ ਕਿਹਾ ਆਪਣਾ ਜ਼ੋਰ ਨਹੀਂ ਵਿਖਾਇਆ ਇਹਨੂੰ। ਇਹਨੂੰ ਦੱਸਿਆ ਕਿ ਪੁੱਤ ਜੱਟਾਂ ਦਾ ਮੁੰਡਾ ਵਾ, ਪਰ ਤੇਰਾ ਸਰੀਰ ਬੜਾ ਸੋਹਲ ਈ। ਹੁਣ ਕੋ ਟੈੜ ਅੱਜ ਕੰਮ ਤੂੰ ਓਕੇ ਆ, ਤੈਨੂੰ ਗਾਲਾਂ ਗੂਲਾਂ ਪੈਂਦੀਆਂ, ਤੈਨੂੰ ਖੁਸ਼ੀ ਮਿਲਦੀ ਹੈ ਨਾ? ਤੇ ਜਿੱਦਣ ਗਾਲਾਂ ਨਾ ਪੈਣ, ਤੈਨੂੰ ਇਹ ਹੁੰਦਾ ਕਿ ਉਸਤਾਦ ਨਾਰਾਜ਼ ਆ ਜਾਂ ਕੋਈ ਗੱਲ ਆ, ਖੁਸ਼ੀ ਹੁੰਦੀ ਨਾ ਉਹਦੇ ਨਾਲ।
ਹਾਂਜੀ।
ਦੇ ਮੈਸੇਜ ਛੋੜਾ ਜਿਹਾ, ਬਲੌਗ ਵੱਡਾ ਹੋਣਾ ਫਿਰ।
ਹਾਂਜੀ, ਬਹੁਤ ਇਹ ਆ ਕਿ ਆਪਣਾ ਮਤਲਬ ਉਸਤਾਦ ਜੀ ਦਾ। ਮੈਂ
ਤੁਸੀਂ ਵੀ ਇੱਕ ਵਧੀਆ ਗੁਰਸਿੱਖ ਬੰਦੇ ਜੇ, ਜਿੰਨਾ ਤੁਹਾਨੂੰ ਮੈਂ ਗਿਆਨ ਦਿੰਨਾ, ਜਿੰਨਾ ਸਮਝਾਉਣਾ, ਕੋਈ ਸਮਝਾਉਂਦਾ ਦੱਸੋ।
ਹਾਂਜੀ। ਨਹੀਂ, ਇੰਨਾ ਮੈਂ ਪਹਿਲਾਂ ਵੀ ਲਾਈਆਂ ਜਿੰਮਾਂ ਉੱਥੇ ਤੇ ਬਸ ਆਪਣੀ ਐਕਸਰਸਾਈਜ਼ ਕਰਕੇ ਇਹਦੇ ਘਰ ਨੂੰ। ਇੱਥੇ ਜਿੰਨੀਆਂ ਉਸਤਾਦ ਜੀ ਗੱਲਾਂ ਦੱਸਦੇ ਆ, ਉਹਨਾਂ ਕਿਸੇ ਨੇ ਨਹੀਂ ਦੱਸਿਆ, ਅਤੇ ਐਕਸਰਸਾਈਜ਼ ਵੀ ਇਕੱਲੀ ਇਕੱਲੀ ਆਪ ਲਵਾਉਂਦੇ ਆ ਕਿ ਇਸ ਤਰ੍ਹਾਂ ਲਾਉਣੀ, ਇਸ ਤਰ੍ਹਾਂ ਲਾਉਣੀ।
Thank you. Software ਵੇਖ ਲਓ, ਜਿੰਨਾ ਜਸਪ੍ਰੀਤ ਨਾਲ ਪਿਆਰ ਆ ਓਨਾ ਇਹਦੇ ਨਾਲ ਪਿਆਰ ਆ, ਸੇਮ ਨਾਮ ਆ। ਹੁਣ ਵੇਖੋ, ਇਹਨੇ ਰਾਜਨ ਨੂੰ ਭੇਜੀ ਤਾਂ ਭੇਜੀ ਵੀ ਰਾਜਨ ਭਾਈ ਦੇ ਰਾਈਟ ਆ, ਮੈਨੂੰ ਭੇਜੂਗਾ। ਹੁਣ ਉਹ ਮੈਨੂੰ ਭੇਜਦਾ ਨਹੀਂ, ਮੈਂ ਕਿਹਾ ਭੇਜ। ਮੈਂ ਇਹ ਵੇਖੋ, ਇਹਨੇ ਉਤਰਾ ਆਨਲਾਈਨ ਬੈਠਾ ਹੁੰਦਾ, ਇਹਨੂੰ ਵੀਹ ਵਾਰੀ ਮੈਂ ਕਿਹਾ, ਮੈਂ ਲਓ ਜਿਹਦੀ ਬੇਇੱਜ਼ਤੀ ਕਰਦਾ ਵੀ ਜਿਹੜੇ ਰਾਈਟ ਹੈਂਡ ਬੰਦੇ ਨਾ, ਥੋੜਾ ਟਾਈਪਿੰਗ ਕਰ ਲਿਆ ਕਰੋ। ਇਹਨੇ ਜਾਂ ਭੈਣ ਚੋ ਮੈਨੂੰ ਅੱਗ ਭੇਜ ਦੇਣੀ ਤੇ ਜਾਂ ਅੰਗੂਠੇ ਭੇਜ ਦੇਣੇ ਆ। ਤੇ ਉਹ ਅੱਗ ਦਾ ਕੰਮ ਹੁੰਦਾ ਵਾ ਵੀ ਕੁੜੀ ਵੀ ਅੱਗ ਹੀ ਲਾਉਣੀ। ਉਹ ਵੀਡੀਓ ਕਿਸੇ ਨੇ ਜੋੜੀ, ਇਹਨੇ ਵੇਖੀ, ਉਹਨੇ ਰਾਜ ਨੂੰ ਭੇਜਤੀ, ਰਾਜ ਨੇ ਮੈਨੂੰ ਵਿਖਾਈ। ਮੈਂ ਮੈਂ ਲਾਈਵ ਹੀ ਗੱਲ ਕਰਾਂਗਾ। ਮੈਂ ਕਿਹਾ ਜਸਪ੍ਰੀਤ ਨੂੰ ਮੈਸੇਜ ਦੇ ਕਿ ਤੂੰ ਉਹਨੂੰ ਆਪੇ ਕਮੈਂਟ ਕਰ ਕਿ ਉਹਨਾਂ ਦੀ ਏਜ ਵੇ, ਆਪਣੀ ਵੇ, ਤੂੰ ਕਿਹੜੇ ਚੱਕਰਾਂ 'ਚ ਪਿਆ। ਚਲੋ ਇਹਨੇ ਦਿੱਤਾ ਨਹੀਂ ਦਿੱਤਾ, ਜਾਂ ਇਹਦੀ ਸੋਚ ਆ ਜਾਂ ਕੁਛ ਆ। ਮੈਂ ਤੇ ਇਹਨੂੰ ਵੀ ਕਵਾਂਗਾ, ਵੀਡੀਓ ਜਿਹੜੀਆਂ ਵੇਖਦਾ ਮੈਂ ਵੀ ਵੇਖਦਾ, ਤੁਹਾਡਾ ਪੰਜ ਪੰਜ ਸੌ ਫੋਲੋਵਰ ਆ, ਜੇ ਤੁਸੀਂ ਵੇਖਦੇ ਤਾਂ ਮੈਂ ਨਹੀਂ ਦੁਨੀਆ ਵੇਖਦਾ। ਇਗਨੋਰ ਕਰਿਆ ਕਰੋ, ਲੋੜ ਹੀ ਨਹੀਂ ਹੈਗੀ ਜਵਾਬ ਦੇਣ ਦੀ। ਹੁਣ ਕੱਲ ਨੂੰ ਕੋਈ ਬੰਦਾ ਕਿਸੇ ਨੂੰ ਕਵੇ, ਕੋਹਲੀ ਨੂੰ ਕਹਿ ਦੇ ਕਿ ਯਾਰ ਤੂੰ ਕੱਪੜੇ ਲਾ ਕੇ ਤੇ ਫਰੰਜੀ ਪਾ ਕੇ ਤੇ ਕ੍ਰਿਕਟ ਖੇਡ, ਉਹ ਮੂਰਖ ਥੋੜੀ ਹੈਗਾ, ਅਗਲਾ ਪੰਜ ਹਜ਼ਾਰ ਦਾ ਪਾਣੀ ਪੀਂਦਾ।
ਕੱਲ੍ਹ ਨੂੰ ਹੁਣ ਐਸਆਈ ਨੂੰ ਕਵੇ ਕਿ ਤੂੰ ਉਸੇ ਸੋਨਾ ਵੇਚਣਾ ਸ਼ੁਰੂ ਕਰ ਦੇ, ਉਹ ਸ਼ਦਾਈ ਆ, ਉਹ ਪੁਲਿਸ ਵਿੱਚ ਭਰਤੀ ਆ ਯਾਰ। ਹਾਂ, ਮੈਂ ਤੁਹਾਨੂੰ ਇੱਕ ਹੀ ਜ਼ਰੂਰ ਕਹਿਣਾ, ਮਹਾਰਾਜ ਦੀ ਕਿਰਪਾ ਦੇ ਨਾਲ ਬੈਂਚ ਪ੍ਰੈਸਿੰਗ ਸਾਈਡ ਤੇ ਕਰ ਦਿਓ, ਬਾਡੀ ਬਿਲਡਿੰਗ ਵੀ ਸਾਈਡ ਤੇ ਕਰ ਦਿਓ, dead lift, squat, whatever side ਤੇ ਕਰ ਦਿਓ। ਆਧਾਰ ਕਾਰਡ ਤੁਹਾਨੂੰ ਮੈਂ ਵਿਖਾ ਦਾਂਗਾ, ਤਿੰਨ ਸਾਲ ਦਾ ਫਰਕ ਹੈ ਤੇ ਉਹ ਵੀ ਪ੍ਰੂਫ ਵਿਖਾ ਦਾਂਗਾ ਤੁਹਾਨੂੰ ਮੈਂ। ਆਧਾਰ ਕਾਰਡ ਲੈ ਆਇਓ ਆਪਣਾ, ਆਪਾਂ ਕਿਸੇ ਮਸ਼ੀਨ ਨੂੰ ਹੱਥ ਨਹੀਂ ਲਾਉਣਾ ਤੇ ਮੇਰੇ ਅਕੋਰਡਿੰਗ ਆਪਾਂ ਡੰਡ ਹੀ ਮਾਰਾਂਗੇ ਧਰਤੀ ਦੇ, ਤੇ ਡੰਡ ਮਾਰ ਕੇ ਜਾਂ ਤੁਸੀਂ ਮੇਰਾ ਜਿਮ ਲੈ ਜਾਓ ਜਾਂ ਮੈਂ ਤੁਹਾਡਾ ਲੈ ਲੂੰਗਾ। ਹੋਰ ਮੈਂ ਚੈਲੰਜ ਤੁਹਾਨੂੰ ਕੀ ਕਵਾਂ, ਇਹ ਮੈਂ ਗੱਲ ਕਹਿਣੀ ਨਹੀਂ ਸੀ ਕਿਉਂਕਿ ਹੰਕਾਰ ਪ੍ਰਤੀਕ ਹੁੰਦਾ ਇਹ ਚੀਜ਼ ਨਾ, ਕਿਉਂਕਿ ਤੁਹਾਡੇ ਵਿੱਚ ਮੇਰੇ ਵਿੱਚ ਕੀ ਫਰਕ ਆ। ਫਿਰ ਅਗਲਾ ਕਹਿਣਾ ਇਹ ਵੀ ਚੈਲੰਜ ਪਾਉਂਦਾ, ਹੰਕਾਰ ਕਰਦਾ। ਇਸ ਕਰਕੇ ਬੇਟਾ ਸਾਰਿਆਂ ਨੂੰ, ਛੋਟਿਆਂ ਵੱਡਿਆਂ ਨੂੰ ਇੰਨੀ ਟੈਨਸ਼ਨ ਨਾ ਲਿਆ ਕਰੋ। ਬਾਕੀ ਵੀਡੀਓ ਜੋੜਨੀਆਂ ਜੋੜੋ, ਨਾਲ ਪਾਈ ਜੋ, ਜੋ ਮਰਜ਼ੀ ਕਰੀ ਜਾਓ, ਕਿਉਂਕਿ ਹੁਣ ਆਪਾਂ ਤੁਹਾਨੂੰ ਪਤਾ ਵੀ ਸਟਾਰ ਬੰਦੇ ਆ, ਜਿਹੜੇ ਬੰਦੇ ਸੈਲੀਬ੍ਰੇਟ ਹੁੰਦੇ ਆ ਤੇ ਉਹਨਾਂ ਦੇ ਫਿਰ ਗੱਲਾਂ ਤੇ ਉਹਨਾਂ ਦੀਆਂ ਹੁੰਦੀਆਂ ਜਿੰਨਾਂ 'ਚ ਕੋਈ ਗੱਲਬਾਤ ਹੁੰਦੀ। ਇੱਧਰ ਆਵੇ ਤੁਸੀਂ ਆ। ਹੁਣ ਇਹਦੇ ਮੁੰਡੇ ਦੇ ਘਰੋਂ ਲਾਂਭਾ ਆਇਆ, ਇਹਦੀ ਵੀਡੀਓ ਪਾਈ, ਸੁਧਰਿਆ? ਤੇਰੇ ਘਰੋਂ ਅਥਾਰਟੀ ਆਈ ਨਾ?
ਹਾਂਜੀ।
ਬੋਲ ਮੜਿਆ ਤੂੰ।
ਮੈਂ ਜੋ ਉਸਤਾਦ ਜੀ ਕੋਲ ਆਇਆ, ਮੈਨੂੰ ਪਤਾ ਸੀ ਕਿ ਉਸਤਾਦ ਜੀ ਮੇਰੇ ਗੁਰੂ ਹੈ, ਮੈਂ ਇਹਨਾਂ ਦੇ ਤਾਂ ਅੰਡਰ ਰਹਿ ਕੇ ਹੀ ਸੁਧਰ ਸਕਦਾ। ਮੈਂ ਹੁਣ ਵੀ ਜਿਮ ਜਾਂਦਾ ਹਾਂ, ਉੱਥੇ ਮੈਨੂੰ ਐਕਸਰਸਾਈਜ਼ ਲਾਓ, ਪੈਸੇ ਦਿਓ, ਜਾਓ। ਇੱਥੇ ਆ ਕੇ ਸਿੱਖ ਮਿਲੀ ਹੈ ਕਿ ਮੇਰੇ ਘਰ ਦੇ ਪਾਪਾ ਨੇ ਫੋਨ ਕੀਤਾ, ਕੰਮ ਨਹੀਂ ਕਰਦਾ, ਰਾਤੀ ਸਵੇਰੇ ਬਾਰਾਂ ਬਾਰਾਂ ਵਜੇ ਤੱਕ ਉੱਠਦਾ ਨਹੀਂ, ਨਹਾਉਂਦਾ ਨਹੀਂ। ਹੁਣ ਮੈਂ ਸਾਰਾ ਕੁਝ ਸੁਧਾਰਦਾ ਪਿਆ, ਰੋਜ਼ ਨਹਾਉਂਦਾ ਮੈਂ, ਜਲਦੀ ਉੱਠਣ ਦੀ ਵੀ ਕੋਸ਼ਿਸ਼ ਕਰਦਾ ਪਿਆ। ਮੈਂ ਉਸਤਾਦ ਜੀ ਦੇ ਅੰਡਰ ਰਹਿ ਕੇ ਸਾਨੂੰ ਸੀਖ ਚੰਗੀ ਮਿਲਣ ਦੀ ਹੈ।
ਬਾਕੀ ਕਮਾਂਡੋ ਵੀ ਆ ਗਿਆ। ਬਾਕੀ ਜਿਹੜੇ ਵੀਰ ਨਵੇਂ ਉਹਨਾਂ ਦੀ ਬਾਅਦ ਚ ਇੰਟਰਵਿਊ ਕਰਾਂਗੇ। ਮੈਨੂੰ ਹੁਕਮ ਹੁੰਦਾ ਵੀ ਕਿਹਦੀ ਮੈਂ ਕੈਮਰੇ ਲਿਆਉਣਾ, ਕਿਹਨੂੰ ਨਹੀਂ ਲਿਆਉਣਾ। ਹੁਣ ਇਹਦੀ ਬੁਲਟ ਵਾਲੀ ਵੀਡੀਓ ਪਈ, ਇਹਨੂੰ ਮੁਰਗਾ ਬਣਾਇਆ, ਮਿਲੀਅਨ ਹੋ ਚੱਲੀ ਆ। ਇਹਨੂੰ ਹੁਣ ਕਿਉਂ ਕਮੈਂਟ ਗਲਤ ਘੱਟ ਆਉਣ ਡੇ? ਉਹਨੂੰ ਪਤਾ ਇਹ ਬੰਦਾ ਨਾਲ ਜੁੜ ਗਿਆ, ਪੱਕਾ ਬੰਦਾ ਹੈ। ਤੁਸੀਂ ਇਹਦੇ ਕੱਚੇ ਨਹੀਂ। ਲੰਬੀ ਰੇਸ ਦੇ ਘੋੜੇ ਬਾਨਾ ਪੈਂਦਾ। ਹੁਣ ਜੇ ਸੋਚੀਏ ਤੇ ਉਹ ਵੀਡੀਓ ਪਾਉਣ ਦਾ ਮਕਸਦ ਕੀ, ਮੈਨੂੰ ਤੁਸੀਂ ਦੱਸ ਦਿਓ ਵੀ ਉਹ ਬੈਲਟ ਮਾਰਿਆ ਕਿ ਉਹ ਇੰਸਟਾਗ੍ਰਾਮ ਤੋਂ ਮੈਨੂੰ ਪੈਸੇ ਆਉਣੇ ਸੀ। ਉਹ ਮੈਸੇਜ ਇਹ ਹੀ ਵੀ ਬਹੁਤ ਜ਼ਿਆਦੀ ਦੁਨੀਆ ਵਾ ਜਿਹੜੀ ਤੇਜ਼ ਬਾਈਕ ਚਲਾ ਕੇ ਐਕਸੀਡੈਂਟ ਹੋ ਕੇ ਤੇ ਮਰ ਜਾਂਦੀ ਆ, ਤੇ ਡਰਾਈਵ ਹੌਲੀ ਕਰਨੀ, ਉਹ ਇਹ ਮੈਸੇਜ ਆ। ਅਰੇ ਕੋਈ ਉਹ ਕੋਈ ਇਹ ਪ੍ਰੀ ਪਲਾਨ ਵੀਡੀਓ ਨਹੀਂ ਹੈਗੀ, ਇਹਦੇ ਇਹ ਵੱਜਾ ਵਾ ਐਟ ਏ ਟਾਈਮ ਹੀ ਗੱਡੀ ਧੋਣ ਡਿਆ। ਹਾਂ, ਇੰਨਾ ਕੁ ਟਾਈਮ ਲੱਗਾ ਕਿ ਪੰਜ ਮਿੰਟ ਮੈਂ ਮਾਈਕ ਲਿਆ ਕੇ ਨਾਲ ਜੋੜਿਆ ਤੇ ਇਹਨੂੰ ਮੈਂ ਖਿਲਾਰਿਆ ਤੇ ਸੰਜੂ ਨੇ ਵੀਡੀਓ ਬਣਾਈ ਆ। ਇੱਕ ਮੈਸੇਜ ਆ। ਉੱਦਾਂ ਤੁਸੀਂ ਕੋਈ ਗੱਲ ਸੁਣਿਆ ਮੰਨਿਆ ਮਨ ਕੀਤਾ ਭਾਉ ਕਰਨਾ ਨਹੀਂ ਆ, ਤੇ ਜਿਹੜਾ ਗੰਦ ਪਿੱਲ ਹੋਵੇ ਉਹ ਤੁਸੀਂ ਅੰਦਰ ਬੜਾ ਵਸਾਉਣਾ। ਇੱਕ ਮੈਸੇਜ ਹੁੰਦਾ ਵਾ। ਇਹ ਮੇਰਾ ਇੱਕ ਪਰਿਵਾਰ ਆ, ਮੈਂ ਮਾਰਦਾ, ਬੈਲਟ ਮਾਰਦਾ, ਡੰਡੇ ਮਾਰਦਾ, ਉਹਨੂੰ ਮਾਰਦਾ ਜਿੱਥੇ ਮੇਰਾ ਹੱਕ ਹੋਵੇ ਤੇ ਜਿਹਨੂੰ ਘਰਦਿਆਂ ਦੀ ਪਰਮਿਸ਼ਨ ਹੋਵੇ। ਇਸ ਕਰਕੇ ਮੈਂ ਫੇਰ ਹੱਥ ਜੋੜ ਕੇ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ, ਸੋਸ਼ਲ ਮੀਡੀਆ ਤੇ ਜਵਾਨੀਆਂ ਮਾਣੋ, ਖੁਸ਼ ਰਹੋ, ਆਬਾਦ ਰਹੋ, ਜਿੰਦਾ ਰਹੋ। ਜਿੰਨਾ ਮੇਰੇ ਵੱਲ ਖਿਆਲ ਰੱਖਦੇ ਨਾ, ਉਹ ਇੱਕ ਘੰਟਾ ਸ਼ਦਾਈ ਉਹ ਆਪਣੇ ਤੇ ਲਾਓ, ਤੁਸੀਂ ਤਰੱਕੀ ਕਰ ਜਾਣੀ ਆ। Rana ਰੋਕ ਅੱਜ ਥੋੜੀ ਸਟਾਈਲ ਕਿੰਗ ਬਣਿਆ। ਚਲੋ ਭਾਵੇਂ ਨਾ ਸਾਡੇ ਭਰਾ ਨੇ ਦਿੱਤਾ, ਭਲਾ ਸਾਹਮਣੇ ਕਹਿੰਦਾ ਤੁਹਾਡੇ ਸਟਾਈਲ ਸਟਾਈਲ ਬੜੇ ਆ, ਤੁਹਾਡਾ ਨਾ ਸਟਾਈਲ ਕਿੰਗ ਚਾਹੀਦਾ।
ਮੈਂ ਕਿਹਾ ਕਿਹੜੇ ਸਟਾਈਲ? ਕਹਿੰਦਾ ਸਟਾਈਲ ਹੀ ਬੜੇ ਤੁਹਾਡੇ ਤੇ ਮੁੱਕਦੇ ਨਹੀਂ, ਸਟਾਈਲ ਵੇਖ ਕੇ ਜੋਸ਼ ਆਉਂਦਾ। ਸਵੇਰੇ ਉੱਠਦਾ ਪਹਿਲਾਂ ਮੈਨੂੰ ਫੋਨ ਕਰਦਾ, ਕਹਿੰਦਾ ਜੋਸ਼ ਆਉਂਦਾ, ਤੁਹਾਡੀ ਆਵਾਜ਼ ਸੁਣ ਕੇ ਜੋਸ਼ ਆ ਜਾਂਦਾ। ਉਹ ਯਾਰ ਜੇ ਮੇਰੀ ਆਵਾਜ਼ ਸੁਣ ਕੇ ਤੁਹਾਨੂੰ ਜੋਸ਼ ਆ ਜਾਂਦਾ, ਆ ਜਸਪ੍ਰੀਤ ਵੀ ਗੱਲ ਕਰਿਆ, ਇਹ ਵੀ ਕਹੂਗਾ, ਕਹਿੰਦਾ ਉਸਤਾਦ ਜੀ ਮੈਂ ਤੁਹਾਡੇ ਨਾਲ ਪਿੱਛੇ ਵੀ ਤੁਰਿਆ। ਜਸਪ੍ਰੀਤ ਦੱਸ, ਜੋਸ਼ ਆਉਂਦਾ ਨਹੀਂ ਆਉਂਦਾ?
ਪੂਰਾ ਪੂਰਾ।
ਪੂਰਾ ਆਉਂਦਾ। ਇਸ ਕਰਕੇ ਮੈਂ ਫੇਰ ਤੁਹਾਨੂੰ ਤੀਜੀ ਵਾਰੀ ਕਹਿਣ ਡਿਆ ਜੇ, ਇਹ ਨਹੀਂ ਕਿ ਮੈਂ ਕੋਈ ਤੁਹਾਨੂੰ ਕਹਿਣ ਡਿਆ ਕਿ ਜਾਂ ਕੋਈ ਮੈਂ ਡਰ ਰਿਹਾ ਕੁਛ ਆ, ਕਿਉਂਕਿ ਮਹਾਰਾਜ ਦੀ ਬਾਣੀ 'ਚ ਵੀ ਆਉਂਦਾ ਵਾ ਕਿ ਜੇ ਤਰੱਕੀ ਕਰਨੀ ਹੈ ਨਾ ਤੇ ਫਿਰ ਪਾਣੀ ਬਣ ਕੇ ਰਹਿਣਾ, ਨੀਵਾਂ ਹੋ ਕੇ ਰਹਿਣਾ ਵਾ। ਉਹਦਾ ਗਿਆਨ ਕੀ ਆ? ਆਪਸ ਕੋ ਜੋ ਜਾਣੇ ਨੀਚਾ, ਸੋ ਗਣੀਏ ਸਭ ਤੇ ਉੱਚਾ। ਬਾਕੀ ਮੈਂ ਤੇ ਇੰਨਾ ਵੀ ਸੋਚਦਾ ਨਾ, ਇੱਕ ਦੋ ਤਿੰਨ, ਚੌਥਾ ਫਿਰ ਨਹੀਂ, ਫਿਰ ਨਹੀਂ, ਫਿਰ ਛੂੰ ਠਾ, ਕਿਉਂਕਿ ਫਿਰ ਪ੍ਰਮਾਤਮਾ ਵੀ ਕਹਿੰਦੇ ਕਿ ਜੁਰਮ ਕਰਨਾ ਹੀ ਪਾਪ, ਜੁਰਮ ਸਹਿਣਾ ਵੀ ਪਾਪ। ਅਜੇ ਕਿ ਮੈਂ ਇਹ ਚੀਜ਼ ਪਾਵਾਂਗਾ ਨਹੀਂ, ਭਾਵੇਂ ਕਿ ਸੌ ਵੀਡੀਓ ਜੋੜ ਦੇ, ਬੋਲ ਲੈ ਯਾਰ, ਚੈਲੰਜ ਪਾ ਲੈ, ਮੈਂ ਪੈਣਾ ਨਹੀਂ। ਮੇਰੀ ਆਪਣੀ ਗੇਮ ਆ, ਮੈਂ ਮੋਟੀਵੇਸ਼ਨ ਬੰਦਾ, ਮੈਂ ਜਿਮ ਲਵਰ ਆ। ਸਗੋਂ ਸ਼ਦਾਈਓ ਤੁਸੀਂ ਮੇਰੀ ਉਮਰ ਦੇ ਹਿਸਾਬ ਨਾਲ ਮੇਰੀਆਂ ਵੀਡੀਓ ਵੇਖ ਕੇ ਸਾਰੇ ਐਕਸੇ ਲਾਇਆ ਕਰੋ, ਜੋਸ਼ ਲਿਆ ਕਰੋ, ਤੇ ਤੁਹਾਨੂੰ ਮੈਂ ਉਦਣ ਤੁਹਾਨੂੰ ਕਿੰਗਡਮ ਸਮਝਾਂਗਾ ਜਿੱਦਾਂ ਤੁਸੀਂ ਮੇਰੀ ਏਜ ਦੇ ਵਿੱਚ ਨਾ ਇੰਨਾ ਕੁਝ ਕਰ ਲੋਗੇ, ਪੈਂਹਠ ਸੱਤਰ ਬੈਂਚ ਲਾ ਲੋਗੇ, ਨੈਸ਼ਨਲ ਚੋਂ ਮੈਡਲ ਲੈ ਆਓਗੇ ਤੇ ਇੰਟਰਨੈਸ਼ਨਲ ਖੇਡਣ ਵੱਲ ਦੀ ਤਿਆਰੀ ਵੱਲ ਜਾਓਗੇ। ਇਸ ਕਰਕੇ ਜੇ ਕੋਈ ਕਿਸੇ ਦੇ ਦਿਲ ਤੇ ਗੱਲ ਲੱਗੀ ਆ ਜਾਂ ਵੱਧ ਘੱਟ ਲਫ਼ਜ਼ ਬੋਲਿਆ ਗਿਆ ਵਾ, ਉਹਦੇ ਲਈ ਵੈਰੀ ਸੌਰੀ। ਜਿੰਨਾ ਧਿਆਨ ਤੁਹਾਡਾ ਮੇਰੇ ਵੱਲ ਹੁੰਦਾ, ਓਨਾ ਧਿਆਨ ਆਪਣੇ ਵੱਲ ਦਿਓ, ਤੁਸੀਂ ਤਰੱਕੀ ਕਰੋਗੇ। ਇੱਕ ਦਿਨ ਨੂੰ ਤੁਹਾਡੇ ਵੀ ਇੰਸਟਾਗ੍ਰਾਮ ਦੇ ਫੋਲੋਵਰ ਜ਼ਰੂਰ ਵਧੀਆ ਹੋਣਗੇ, YouTube ਵੀ ਵਧੀਆ ਚੱਲੂਗਾ। ਕੰਮ ਨੂੰ ਕਰਮ ਬਣਾਓ, ਕਰਮ ਨੂੰ ਧਰਮ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪੰਦਰਾਂ ਮਿੰਟ ਮੈਂ ਬੋਲਿਆ, ਸਰੀਰ ਠੰਡਾ ਵਾ, ਵਿੱਚੋਂ ਸਾਰੇ ਕੰਮ ਕਰਨੇ ਪੈਂਦੇ ਨੇ, ਮੈਂ ਇਕੱਲਾ ਕੀ ਕਰਾਂ?
ਪਰ ਮੇਰੀ ਗਾਰੰਟੀ ਹੈ, ਪੱਕੀ ਗੱਲ, ਲੱਗਣਗੇ ਤੇ ਰਿਕਾਰਡ ਵੀ ਟੁੱਟੇਗਾ।
ਲੱਗ ਤੇ ਜਾਣੇ ਕਮਾਂਡੋ, ਉਹਦੇ ਮਹਾਰਾਜ ਦੀ ਕਿਰਪਾ, ਇੰਨੀ ਨਹੀਂ ਕੋਈ ਟੈਨਸ਼ਨ।
ਰਿਕਾਰਡ ਟੁੱਟੇਗਾ ਫਿਰ। ਅੱਛਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ।
Light weight. ਉਸਤਾਦ ਜੀ, ਰਿਕਾਰਡ ਟੁੱਟ ਗਿਆ ਅੱਜ।
ਬਾਰਾਂ ਲੱਗੇ?
ਬਾਰਾਂ ਲੱਗੇ।
ਮੈਂ ਘਰੋਂ ਸੋਚ ਕੇ ਆਇਆ, ਬੋਲਾਂ ਮੈਂ ਸ਼ਹੀਦਾਂ ਲੱਗੇ, ਮੈਂ ਕਿਹਾ ਬਾਰਾਂ ਲਾਉਣੇ ਅੱਜ। ਬਾਕੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਵਲੌਗ ਇਹੋ ਜਿਹਾ ਬਣਾਵਾਂਗੇ ਨਾ ਯਾਦ ਕਰੋਗੇ। ਸੋਹਣੀ ਦਾ ਕੈਮਰਾ ਹਰਸ਼ ਆ ਦੱਸੂ ਮੁੰਡਾ ਕਿੰਨੇ ਦਾ ਕੈਮਰਾ ਆਪਾਂ ਲੈਣਾ?
ਇਹ ਉਹ ਦੋ ਕਿ ਢਾਈ ਲੱਖ ਦਾ ਹੈਗਾ ਵਾ।
ਢਾਈ ਲੱਖ ਦਾ ਕੈਮਰਾ ਲੈਣਾ ਆਪਾਂ। ਇਹਦਾ ਸ਼ੁਰੂਆਤਾਂ ਵਾ, ਗਾਣਾ ਆਉਂਦਾ ਹੀ ਹਾਲੇ ਤਾਂ ਸ਼ੁਰੂਆਤਾਂ ਮਿੱਤਰਾ ਕੀ ਬੋਲਦਾ, ਚੰਗਾ ਗਾਣਾ ਤਾਂ ਆਉਂਦਾ ਨਹੀਂ। ਬਾਕੀ ਅੱਧਾ ਘੰਟਾ ਮੈਂ ਇੱਕ ਦਿਨ ਬੋਲਿਆ ਤੇ ਸਾਡਾ ਐਡੀਟਰ ਵੇਖ ਲਓ, ਜਿਹਨੂੰ ਕਹਿੰਦੇ ਆ ਬੀ ਭਲਾ ਦੀ ਉਸਤਾਦ, ਬਾਹਰ ਗਏ ਤੇ ਮੈਂ ਕਿਹਾ ਵਲੌਗ ਬਣਾ ਕੇ ਨਾ ਮੈਮਰੀ ਖੋਲ੍ਹਿਆ, ਕਹਿੰਦਾ ਡਿਲੀਟ ਕਰਦਾ, ਮੈਂ ਕਿਹਾ ਕਰ ਲਾ, ਉਹ ਵਲੌਗ ਹੀ ਡਿਲੀਟ ਕਰਦਾ ਫੁੱਫੜ ਜੀ ਨੇ ਵੀ। ਅੱਧਾ ਘੰਟਾ ਮੈਂ ਬੋਲਿਆ, ਇੰਨਾ ਵਧੀਆ ਵਲੌਗ ਹੀ ਨਾ ਉਹ ਜਿਹੜਾ ਅੱਜ ਪੈਣਾ। ਤੇ ਬਾਕੀ Rana the rock health club channel Instagram ਖਾਸ ਕਰਕੇ ਪਰਿਵਾਰ ਸਾਡਾ ਬੜਾ ਵੱਡਾ, ਪੰਜ ਜੀ ਨਹੀਂ ਸਾਂਭੇ ਜਾਂਦੇ। ਮੈਂ ਤਿੰਨ ਲੱਖ ਸਤਾਹਠ ਹਜ਼ਾਰ ਹੋ ਗਏ ਨਾ, ਛਿਆਹਠ ਸਤਾਹਠ ਹਜ਼ਾਰ ਹੋ ਗਿਆ।
ਤਿੰਨ ਅਠਾਹਠ ਹੋ ਗਿਆ।
ਵਿਊ ਵੀ ਬੜੇ ਅੱਛੇ ਜਾ ਰਹੇ, ਕੱਲ੍ਹ ਵਾਲੀ ਨੇ ਢਾਈ ਲੱਖ ਹੋ ਗਈ ਆ।
ਕੱਲ ਹੋਇਆ ਕਿ ਇੱਥੇ ਲਾਈਵ ਕਰਕੇ ਸਾਨੂੰ ਵਲੋਗ 'ਚ ਨਹੀਂ ਵਿਖਿਆ ਕੁਛ।
ਫੇਰ ਚਪੇੜਾ ਮਾਰਨੇ।
ਤੁਹਾਡੇ ਸ਼ਾਗਿਰਦ ਹੀ ਹੈ, ਚੇਲੇ ਹੀ ਹੈ, ਮਾਰ ਤੇ ਦੇਣਗੇ। ਸਟਾਰਟਿੰਗ ਮੇਰੇ ਤੋਂ ਹੋਈ, ਉਹ ਵੀਡੀਓ ਨਹੀਂ ਆਈ।
ਲਿੰਕ ਬਾਇਓ ਵਿੱਚ ਪਿਆ ਵਾ, ਉਹਨੂੰ ਲਿੰਕ ਨੂੰ ਐ ਕਰਨਾ, ਨਾਲ ਹੀ ਐ ਹੋਣਾ, ਨਾਲ ਹੀ ਰਾਣਾ ਰੌਕ ਆ ਜਾਣਾ, ਇੱਕ ਭਲਵਾਨ ਜਿਹੜਾ ਅੱਜ ਕੱਲ੍ਹ ਕਈਆਂ ਦੀ ਅੱਖਾਂ ਰੜਕਦਾ। ਉਹ ਤੋਂ ਬਾਅਦ ਐ ਐ ਕਰੀਏ ਨਾ, ਫਿਰ ਬੈਲ ਵਾਲਾ ਬਟਨ ਐ, ਜ਼ਿੰਦਗੀ ਸਾਰੀ ਖੁੱਲ ਜਾਣੀ ਹੈ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਵੀਡੀਓ ਵਾਚ ਵੀ ਕਰਿਆ ਕਰੋ, ਸ਼ੇਅਰ ਕਰੋ।
With every breath, see my message start to spread. And I had so many dreams, then you hit your teens. Life ain't really what it seems, try to find out what it means. Always.